ਸਾਡੀ ਮਾਂ ਨੂੰ ਵੀ ਹੱਥ ਪਾ ਲਿਆ ਭਗਵੰਤ ਮਾਨ ਨੇ, ਹੁਣ ਅਸੀਂ ਕੁਝ ਨਹੀਂ ਕਰ ਸਕਦੇ ਜੀ। ਹੁਣ ਮਰਾਂਗੇ ਤਾਂ ਜੀਵਾਂਗੇ, ਇੱਕ ਕੰਮ ਹੀ ਹੋਣਾ ਸਾਡਾ ਤਾਂ ਜੀ। ਹੁਣ ਤਾਂ ਅਸੀਂ ਘਰ ਫਤਿਹ ਬੁਲਾਏ ਆ ਭਾਈ, ਸਾਡੀਆਂ ਆਸਾਂ ਉਸਾਂ ਨਾ ਰੱਖਿਓ, ਠੀਕ ਆ, ਜੋ ਹੋਊਗਾ ਸਾਡੇ ਨਾਲ ਬੀਤੀ ਅਸੀਂ ਨਜਿੱਠਾਂਗੇ ਭਾਈ।
ਪਿੰਡਾਂ ਦੇ ਵਿੱਚ ਵੀ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਸਾਡਾ ਕੈਡਰ ਬਹੁਤ ਹੈ, ਬਹੁਤ ਸਾਡੇ ਵਰਕਰ ਨੇ, ਹੁਣ ਵਰਕਰ ਨਿਕਲ ਕੇ ਆਏ ਨੇ ਬਾਹਰ।
ਵਰਕਰ ਸਾਰੇ ਨਾਲ ਹੀ ਆ ਜੀ, ਅਸੀਂ ਆਪ ਖੁਦ ਵੋਟਾਂ ਪਾਈਆਂ, ਅਸੀਂ ਨਾਲ ਤੁਰੇ ਹਾਂ ਜੀ।
ਤੋਂ ਸੰਘਰਸ਼ ਦੀ ਸ਼ੁਰੂਆਤ ਹੋ ਗਈ, ਸਰਕਾਰ ਝੁਕੇਗੀ?
ਝੁਕਾਉਂਗੇ ਜੀ, ਝੁਕੂਗੀ ਨਹੀਂ, ਝੁਕਾਉਣੀ ਆਉਂਦੀ ਸਾਨੂੰ। ਅਸੀਂ ਮੋਦੀ ਝੁਕਾ ਲਿਆ, ਇਹ ਕੀ ਆ?
ਇਹ ਕਾਫਲਾ ਦੇਖ ਲਿਓ, ਘੱਟੋ ਘੱਟ 2 ਕਿਲੋਮੀਟਰ ਤੱਕ ਇਹ ਕਾਫਲਾ ਹੋਣਾ, ਇੰਨਾ ਜ਼ਿਆਦਾ ਮਤਲਬ ਲੋਕਾਂ ਦਾ ਸਹਿਯੋਗ ਮਿਲ ਰਿਹਾ।
ਇਹ ਸ਼ੁਰੂਆਤ ਕਰ ਲਈ ਗਈ ਆ। ਤਾਂ ਇਹ ਦੇਖੋ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਅੱਜ ਐਸਕੇਐਮ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਇਸ ਵੇਲੇ ਅਸੀਂ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਹੈ। ਟਰੈਕਟਰ ਇੱਥੇ ਲੱਗੇ ਹੋਏ ਨੇ, ਪਿੰਡਾਂ ਤੋਂ ਲੋਕ ਜਿਹੜੇ ਨੇ ਇੱਥੇ ਇਸ ਵੇਲੇ ਪਹੁੰਚ ਚੁੱਕੇ ਨੇ। ਤਾਂ ਵੱਡੀ ਗਿਣਤੀ 'ਚ ਟਰੈਕਟਰ ਲੈ ਕੇ ਇਸ ਵੇਲੇ ਮੰਡੀ 'ਚ ਖੜੇ ਨੇ। ਤਾਂ ਇੱਥੋਂ ਟਰੈਕਟਰ ਮਾਰਚ ਸ਼ੁਰੂ ਕਰਕੇ ਜਲੰਧਰ ਦੇ ਪਿੰਡਾਂ ਤੋਂ ਸ਼ਹਿਰਾਂ ਤੱਕ ਲਿਜਾਇਆ ਜਾਵੇਗਾ। ਤਾਂ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਨੇ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰ ਰਹੇ ਨੇ। ਸਭ ਤੋਂ ਅੱਗੇ ਜਿਹੜੀ ਇੱਕ ਟਰਾਲੀ ਲੱਗੀ ਹੈ, ਤੁਹਾਨੂੰ ਉਹ ਤਸਵੀਰ ਦਿਖਾ ਦਿੰਦੇ ਆ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਇਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਹੋਣਾ ਦੀ ਫੋਟੋ ਲੱਗੀ ਹੈ। ਤਾਂ ਪਿੱਛੇ ਤਿੰਨ ਜਿਹੜੇ ਨੇ ਉਹ ਪੁਤਲੇ ਰੱਖੇ ਹੋਏ ਨੇ, ਤਿੰਨ ਪੁਤਲੇ ਰੱਖੇ ਨੇ, ਜਿਹਦੇ ਤੇ ਇੱਕ ਤੇ ਭਗਵੰਤ ਮਾਨ ਦੀ ਫੋਟੋ ਹੈ, ਇੱਕ ਤੇ ਕੇਜਰੀਵਾਲ ਔਰ ਇੱਕ ਤੇ ਹਰਪਾਲ ਚੀਮਾ ਦੀ ਜਿਹੜੀ ਹੈ ਉਹ ਫੋਟੋ ਲੱਗੀ ਹੋਈ ਹੈ। ਤਾਂ ਇੱਥੋਂ ਟਰੈਕਟਰ ਮਾਰਚ ਸ਼ੁਰੂ ਕੀਤਾ ਜਾਏਗਾ, ਤਾਂ ਉਸ ਤੋਂ ਬਾਅਦ ਇਹ ਟਰੈਕਟਰ ਮਾਰਚ ਜਿਹੜਾ ਜਲੰਧਰ ਸ਼ਹਿਰ ਤੱਕ ਲਿਜਾਇਆ ਜਾਏਗਾ। ਤਾਂ ਬਾਈ ਜੀ, ਇਹ ਪੁਤਲੇ ਬੜੇ ਵੱਡੇ ਤੁਸੀਂ ਰੱਖੇ ਨੇ, ਕਿਹਦਾ ਕਿਹਦਾ ਇਹ?
ਇਹ ਕੇਜਰੀਵਾਲ ਦਾ, ਭਗਵੰਤ ਮਾਨ ਦਾ ਔਰ
ਹਰਪਾਲ ਚੀਮੇ ਦੀ ਫੋਟੋ ਲੱਗੀ ਇੱਕ।
ਹਰਪਾਲ ਜੀ ਮੇਰੀ ਫੋਟੋ ਲੱਗੀ ਆ।
ਠੀਕ ਹੈ, ਇਹ ਪੁਤਲੇ ਫੂਕੇ ਜਾਣਗੇ?
ਹਾਂਜੀ ਹਾਂਜੀ ਹਾਂਜੀ, ਪੂਰੇ ਇਹਨਾਂ ਨੂੰ ਉੱਦਾਂ ਵੀ ਫੂਕੂਗੇ ਜੇ ਸਾਹਮਣੇ ਆਊਗੇ ਤਾਂ।
ਕੀ ਲੱਗਦਾ ਹੈ, ਟਰੈਕਟਰ ਮਾਰਚ ਸ਼ੁਰੂ ਕਰਤਾ, ਅੱਜ ਤੋਂ ਸੰਘਰਸ਼ ਦੀ ਸ਼ੁਰੂਆਤ ਹੋ ਗਈ, ਸਰਕਾਰ ਝੁਕੇਗੀ?
ਝੁਕਾਉਂਗੇ ਜੀ, ਝੁਕੂਗੀ ਨਹੀਂ, ਝੁਕਾਉਣੀ ਆਉਂਦੀ ਸਾਨੂੰ। ਅਸੀਂ ਮੋਦੀ ਝੁਕਾ ਲਿਆ, ਇਹ ਕੀ ਆ? ਸਾਨੂੰ ਸਭ ਕੁਝ ਕਰਨਾ ਆਉਂਦਾ ਸਰ।
ਲੱਗਦਾ ਹੈ ਇਹ ਉਸੇ ਰਾਹ ਤੇ ਅੰਦੋਲਨ ਤੁਰ ਪਿਆ ਜਿਹੜਾ ਦਿੱਲੀ ਵਾਲਾ ਅੰਦੋਲਨ ਸ਼ੁਰੂ ਹੋਇਆ ਸੀਗਾ।
ਇਹ ਸਰ ਹੈ ਹੀ ਭਾਜਪਾ ਦੀ ਬੀ ਟੀਮ ਆ, ਇਹ ਭਾਜਪਾ ਦੀ ਬੀ ਟੀਮ ਆ, ਜੋ ਇਹ ਕਹਿੰਦੇ ਉਹ ਹੁੰਦਾ ਸਰ।
ਠੀਕ ਹੈ, ਚਲੋ ਤਾਂ ਇਹ ਜਿਹੜੇ ਨੇ ਉਹ ਟਰੈਕਟਰ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਪੁਤਲੇ ਜਿਹੜੇ ਨੇ ਇਹਦੇ ਤੇ ਰੱਖੇ ਹੋਏ ਨੇ। ਤਾਂ ਕਿਸਾਨਾਂ ਦੇ ਵੱਲੋਂ ਜਿਹੜੀ ਆ ਟਰੈਕਟਰ ਮਾਰਚ ਦੀ ਸ਼ੁਰੂਆਤ ਕਰ ਦਿੱਤੀ ਗਈ ਆ। ਬਾਈ, ਕੀ ਲੱਗਦਾ ਸਰਕਾਰ ਝੁਕੇਗੀ ਜਿਸ ਤਰੀਕੇ ਦੇ ਨਾਲ ਸੰਘਰਸ਼ ਸ਼ੁਰੂ ਹੋ ਗਿਆ?
ਭਾਜੀ, ਅੱਜ ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਗਈਆਂ। ਅੱਗੇ ਜਿੱਦਾਂ ਮਤਲਬ ਆਪਸ ਵਿੱਚ ਹੀ ਨਹੀਂ ਏਕਾ ਹੋਣ ਡਿਆ ਸੀ, ਅੱਜ ਦੇਖੋ ਰਾਜੇਵਾਲ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, BKU Doaba, ਹੋਰ ਵੀ ਜਿੰਨੀਆਂ ਵੀ ਪੰਜਾਬ ਦੀਆਂ ਸੁਹਿਰਦ ਯੂਨੀਅਨ ਆ, ਉਹ ਸਾਰੀਆਂ ਇੱਕ ਮੰਚ ਦੇ ਉੱਤੇ ਆਣ ਕੇ ਇਸ ਪਾਲਿਸੀ ਦਾ ਵਿਰੋਧ ਕਰ ਰਹੀਆਂ। ਤੇ ਸਾਨੂੰ ਪੂਰੀ ਉਮੀਦ ਆ ਵੀ ਜਿੱਦਾਂ ਦਿੱਲੀ ਦਾ ਮੋਰਚਾ ਇਹਨਾਂ ਨੇ ਇਕੱਠੇ ਹੋ ਕੇ ਇਕਮੁੱਠ ਹੋ ਕੇ ਜਿੱਤਿਆ ਸੀ, ਤੇ ਉਹੋ ਹੀ ਜਿਹੜੀ ਸਥਿਤੀ ਇੱਥੇ ਬਣੂਗੀ ਪੰਜਾਬ ਦੇ ਵਿੱਚ।
ਜਿਨ੍ਹਾਂ ਪਿੰਡਾਂ ਦੀ ਨਹੀਂ ਵੀ ਜ਼ਮੀਨ ਆਈ, ਉਹ ਵੀ ਅੱਜ ਪਿੰਡਾਂ ਦੇ ਲੋਕ ਟਰੈਕਟਰ ਲੈ ਕੇ ਇੱਥੇ ਪਹੁੰਚੇ ਆ।
ਹਾਂ, ਇਹ ਜਿਹੜੇ 6 ਪਿੰਡਾਂ ਦੀ ਜ਼ਮੀਨ ਆਈ ਉਹ ਸਾਰੇ ਪਿੰਡਾਂ ਦੇ ਲੋਕ ਨੇ?
ਭਾਜੀ 6 ਪਿੰਡਾਂ ਦੇ ਨਹੀਂ, ਆਲੇ ਦੁਆਲੇ ਪਿੰਡਾਂ ਦੇ ਵੀ ਲੋਕ ਆਪ ਨਿਕਲ ਕੇ ਆਏ ਆ।
ਅੱਛਾ,
ਪੂਰਾ ਸਹਿਯੋਗ ਮਿਲ ਰਿਹਾ, ਹਰੇਕ ਪਿੰਡ ਵਿੱਚੋਂ 10-10 15-15 ਟਰੈਕਟਰ ਇੱਥੇ ਪਹੁੰਚੇ ਆ। ਇਹ ਕਾਫਲਾ ਦੇਖ ਲਿਓ, ਘੱਟੋ ਘੱਟ 2 ਕਿਲੋਮੀਟਰ ਤੱਕ ਇਹ ਕਾਫਲਾ ਹੋਣਾ, ਇੰਨਾ ਜ਼ਿਆਦਾ ਮਤਲਬ ਲੋਕਾਂ ਦਾ ਸਹਿਯੋਗ ਮਿਲ ਰਿਹਾ।
ਠੀਕ ਹੈ ਬਾਈ। ਤਾਂ ਇਹ ਜਿਹੜਾ ਕਾਫਲਾ ਸ਼ੁਰੂ ਕਰ ਦਿੱਤਾ ਗਿਆ, ਤਾਂ ਪਿੱਛੇ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ ਟਰੈਕਟਰ ਮਾਰਚ ਦੀ, ਕਿਉਂਕਿ ਇੱਥੋਂ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ ਪਿੰਡ ਤੋਂ। ਤਾਂ ਇਹ ਟਰੈਕਟਰ ਹੁਣ ਨਿਕਲਣੇ ਸ਼ੁਰੂ ਕਰਤੇ ਨੇ। ਇਹ ਪਾਣੀ ਦਾ ਪ੍ਰਬੰਧ ਜਿਹੜਾ ਉਹ ਕਿਸਾਨਾਂ ਨੇ ਕੀਤਾ ਹੋਇਆ, ਤਾਂ ਸਾਰਾ ਕੁਝ ਇੱਥੋਂ ਸਮਾਨ ਕਿਸਾਨਾਂ ਦੇ ਵੱਲੋਂ ਲੈ ਲਿਆ ਗਿਆ। ਤਾਂ ਇਹ ਟਰੈਕਟਰ ਮਾਰਚ ਦੀ ਜਿਹੜੀ ਹੈ ਉਹ ਸ਼ੁਰੂਆਤ ਅੱਜ ਕੀਤੀ ਗਈ ਆ। ਇਹ ਸਿਰਫ ਜਲੰਧਰ ਦੇ ਵਿੱਚ ਨਹੀਂ ਬਲਕਿ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਨੇ ਟਰੈਕਟਰ ਮਾਰਚ ਕੱਢੇ ਜਾ ਰਹੇ ਨੇ। ਲੁਧਿਆਣੇ ਦੇ ਵਿੱਚ ਹੋਵੇ ਜਾਂ ਕਹਿ ਲਓ ਕਿ ਕਈ ਜਗ੍ਹਾ ਤੇ, ਹੁਸ਼ਿਆਰਪੁਰ ਦੇ ਵਿੱਚ ਅੱਜ ਕੱਢਿਆ ਜਾ ਰਿਹਾ। ਤਾਂ ਸਾਰੀ ਜਗ੍ਹਾ ਤੇ ਇਹ ਟਰੈਕਟਰ ਮਾਰਚ ਨਿਕਲਣੇ ਸ਼ੁਰੂ ਹੋ ਗਏ ਨੇ। ਤਾਂ ਬਾਈ ਜੀ, ਕੀ ਲੱਗ ਰਿਹਾ ਜੀ, ਰੱਦ ਹੋਊਗੀ ਲੈਂਡ ਪੂਲਿੰਗ ਪਾਲਿਸੀ?
ਹਾਂਜੀ, ਹੁਣ ਚੱਲੇ ਜੇ, ਕਰਾ ਕੇ ਹਟਾਂਗੇ। ਹੁਣ ਘਰੋਂ ਨਿਕਲੇ ਤਾਂ ਹੁਣ ਕਰਵਾ ਕੇ ਮੁੜਾਂਗੇ।
ਸੰਘਰਸ਼ ਦੀ ਸ਼ੁਰੂਆਤ ਹੋ ਗਈ ਆ, ਲੰਬਾ ਚੱਲਿਆ ਸੀਗਾ ਪਿਛਲੀ ਵਾਰੀ ਅੰਦੋਲਨ, ਇਸ ਵਾਰ ਕੀ ਲੱਗ ਰਿਹਾ?
ਜਿੱਥੇ ਤੱਕ ਸਰਕਾਰ ਨਹੀਂ ਮੰਨਦੀ, ਓਨਾ ਤੱਕ ਪੂਰਾ ਜ਼ੋਰ ਲਾ ਕੇ ਹਟਾਂਗੇ ਹੁਣ ਜੀ, ਜਿੱਤ ਘਰੋਂ ਨਿਕਲੇ ਪਏ ਹੁਣ।
ਠੀਕ ਹੈ, ਤਾਂ ਇਹ ਹੁਣ ਕਿਸਾਨ ਕਹਿੰਦੇ ਨੇ ਕਿ ਇੱਕ ਵਾਰ ਅਸੀਂ ਨਿਕਲ ਆਏ ਆ, ਜਦੋਂ ਹੁਣ ਨਿਕਲ ਆਏ ਆ ਤਾਂ ਫਿਰ ਇਹ ਲੰਬਾ ਚੱਲੇਗਾ ਅੰਦੋਲਨ। ਤਾਂ ਪਿੱਛੇ ਬਹੁਤ ਲੰਬੀ ਜਿਹੜੀ ਆ ਉਹ ਲਾਈਨ ਜਿਹੜੀ ਲੱਗੀ ਨਜ਼ਰ ਆ ਰਹੀ ਹੈ, ਤੁਹਾਨੂੰ ਪਿੱਛੇ ਤੱਕ ਤਸਵੀਰ ਦਿਖਾ ਦਿੰਨੇ ਆ, ਕਿਉਂਕਿ ਇਹ ਟਰੈਕਟਰ ਮਾਰਚ ਜਿਹੜਾ ਅੱਜ ਇੱਥੋਂ ਸ਼ੁਰੂ ਕੀਤਾ ਗਿਆ ਤਾਂ ਇਹ ਲੰਬਾ ਜਿਹੜਾ ਉਹ ਚੱਲੇਗਾ। ਕਾਫਲਾ ਜਿਹੜਾ ਉਹ ਕਾਫੀ ਲੰਬਾ ਜ਼ਿਆਦਾ ਹੈਗਾ, ਤਾਂ ਇੱਥੋਂ ਸ਼ੁਰੂ ਹੁੰਦਾ ਹੋਇਆ ਕਾਫਲਾ ਇਹ ਹੁਣ ਅੱਗੇ ਤੱਕ ਜਾਏਗਾ, ਜਿੱਥੇ ਤੱਕ ਜਿਹੜੇ ਨੇ ਉਹ ਕਿਸਾਨ ਕਹਿ ਰਹੇ ਨੇ ਕਿ ਉੱਥੇ ਤੱਕ ਲੋੜ ਪਏਗੀ, ਜਿੱਥੋਂ ਤੱਕ ਸਾਨੂੰ ਜਾਣ ਦੀ ਤਾਂ ਉੱਥੋਂ ਤੱਕ ਜਾਵਾਂਗੇ। ਤਾਂ ਇਹ ਬਹੁਤ ਵੱਡਾ ਪਿੱਛੇ ਤੱਕ ਕਾਫਲਾ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਇਹ ਹੁਣ ਹਾਈਵੇ ਦੇ ਉੱਪਰ, ਸੜਕਾਂ ਦੇ ਉੱਪਰ ਜਾਂਦੇ ਨਜ਼ਰ ਆਉਣਗੇ। ਬਾਈ ਜੀ, ਕੀ ਲੱਗ ਰਿਹਾ ਜੀ, ਸਰਕਾਰ ਝੁਕੇਗੀ?
ਨਹੀਂ, ਝੁਕੇਗੀ, ਝੁਕੇਗੀ, ਜ਼ਰੂਰ ਝੁਕੇਗੀ।
ਪਿਛਲੀ ਵਾਰੀ ਲੰਬਾ ਸੰਘਰਸ਼ ਕਰਨਾ ਪਿਆ ਸੀਗਾ।
ਭਾਈ, ਐਤਕੀ ਵੀ ਝੁਕੇਗੀ, ਦੇਖਿਓ ਜਿੱਦਾਂ ਪਿਛਲੀ ਵਾਰ ਝੁਕੀ ਸੀ, ਐਤਕੀ ਵੀ ਉੱਦਾਂ ਝੁਕੂਗੀ।
ਠੀਕ ਹੈ, ਇਰਾਦੇ ਪੱਕੇ ਨੇ, ਤਾਂ ਕਹਿੰਦੇ ਨੇ ਕਿ ਸਰਕਾਰ ਨੂੰ ਝੁਕਾ ਕੇ ਹਟਾਂਗੇ। ਤਾਂ ਇਹ ਦੇਖੋ ਬਾਬੇ ਜਿਹੜੇ ਟਰੈਕਟਰਾਂ ਦੇ ਉੱਪਰ ਬੈਠੇ ਇਸ ਵੇਲੇ ਨਜ਼ਰ ਆ ਰਹੇ ਨੇ। ਤਾਂ ਇਹ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ। ਟਰੈਕਟਰ ਮਾਰਚ ਦੀ ਜਿਹੜੀ ਆ ਸ਼ੁਰੂਆਤ ਕਰ ਲਈ ਗਈ ਆ। ਤਾਂ ਇਹ ਦੇਖੋ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤਾਂ ਸਰਦਾਰ ਸਾਹਿਬ, ਕੀ ਲੱਗ ਰਿਹਾ ਜੀ, ਸੰਘਰਸ਼ ਸ਼ੁਰੂ ਹੋ ਗਿਆ?
ਯਾਰ ਸ਼ੁਰੂ ਹੋ ਗਿਆ ਜੀ ਸਾਡਾ ਜੀ, ਸਾਡੀ ਮਾਂ ਨੂੰ ਵੀ ਹੱਥ ਪਾ ਲਿਆ ਭਗਵੰਤ ਮਾਨ ਨੇ, ਹੁਣ ਅਸੀਂ ਕੁਝ ਨਹੀਂ ਕਰ ਸਕਦੇ ਜੀ।
ਹਾਂ
ਹੁਣ ਮਰਾਂਗੇ ਤਾਂ ਜੀਵਾਂਗੇ, ਇੱਕ ਕੰਮ ਹੀ ਹੋਣਾ ਸਾਡਾ ਤਾਂ ਜੀ। ਹਾਂਜੀ, ਆ ਸਾਡੀ ਆ ਪਿੰਡਾਂ ਦੇ ਵਿੱਚ ਜ਼ਮੀਨ ਆ ਜੀ, ਕੋਈ ਸਾਡਾ ਛੱਡਿਆ ਨਹੀਂ ਖਸਰਾ, ਕੋਈ ਕੁਛ ਨਹੀਂ ਛੱਡਿਆ, ਬਿਨਾਂ ਨੋਟਿਸ ਦਿੱਤਿਆਂ ਸਭ ਕੁਝ ਐਕਵਾਇਰ ਕਰ ਲਿਆ ਜੀ। ਹੁਣ ਤਾਂ ਅਸੀਂ ਘਰ ਫਤਿਹ ਬੁਲਾਏ ਆ ਭਾਈ, ਸਾਡੀਆਂ ਆਸਾਂ ਉਸਾਂ ਨਾ ਰੱਖਿਓ, ਠੀਕ ਆ, ਜੋ ਹੋਊਗਾ ਸਾਡੇ ਨਾਲ ਬੀਤੀ ਅਸੀਂ ਨਜਿੱਠਾਂਗੇ ਭਾਈ।
ਸਰਕਾਰ ਤਾਂ ਕਹਿੰਦੀ ਪਾਲਿਸੀ ਬੜੀ ਵਧੀਆ।
ਉਹ ਸਰਕਾਰ ਲਈ ਬਹੁਤ ਵਧੀਆ ਜੀ, ਸਾਡੀ ਜ਼ਮੀਨ ਦੇ ਵਿੱਚੋਂ ਸਾਨੂੰ ਹੀ ਜਗ੍ਹਾ ਦੇਈ ਜਾਂਦੀ ਆ। ਇਹ ਕਿਹਦਾ ਕਾਨੂੰਨ ਆ? ਆ ਤੁਹਾਡਾ ਮੈਂ ਮਾਈਕ ਲੈ ਲੈਣਾ ਆ ਜਾਂ ਤੁਹਾਡਾ ਕੈਮਰਾ ਮੈਂ ਲੈ ਲੈਣਾ ਆ, ਤੁਸੀਂ ਮੈਂ ਤੁਹਾਨੂੰ ਕਹਿੰਦਾ ਵੀ ਆ ਫੜਾ ਦਿਓ ਮੈਨੂੰ ਕੈਮਰਾ, ਮਾਈਕ ਲੈ ਕੇ ਘਰ ਨੂੰ ਜਾਓ, ਤੁਹਾਨੂੰ 5 ਸਾਲ ਬਾਅਦ ਦੂਸਰਾ ਕੈਮਰਾ ਵਧੀਆ ਲੈ ਦੂੰਗਾ ਤੇ ਤੁਸੀਂ ਲੈ ਲਓਗੇ, ਤੁਸੀਂ ਇਹਨਾਂ ਕੰਮ ਕਰ ਲਓਗੇ। ਇਹ ਤੁਹਾਡਾ ਰੋਜੀ ਰੋਟੀ ਦਾ ਸਾਧਨ ਆ ਜੀ ਇਹ ਕੈਮਰਾ ਜਿਹੜਾ ਜੀ।
ਹਾਂ,
ਹਾਂਜੀ, ਤੇ ਇਹੀ ਪਾਲਿਸੀ ਆ ਜੀ ਸਰਕਾਰ ਦੀ।
ਜਿਵੇਂ ਪਿੰਡਾਂ ਦੇ ਵਿੱਚ ਬੋਰਡ ਹੁਣ ਲੱਗੇ ਨੇ, ਪਿੰਡਾਂ ਦੇ ਵਿੱਚ ਵੀ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਸਾਡਾ ਕੈਡਰ ਬਹੁਤ ਹੈ, ਬਹੁਤ ਸਾਡੇ ਵਰਕਰ ਨੇ, ਹੁਣ ਵਰਕਰ ਨਿਕਲ ਕੇ ਆਏ ਨੇ ਬਾਹਰ।
ਵਰਕਰ ਸਾਰੇ ਨਾਲ ਹੀ ਆ ਜੀ, ਜਿੰਨੇ ਵਰਕਰ ਆ ਤਕਰੀਬਨ ਤਕਰੀਬਨ 70% ਵਰਕਰ ਆਮ ਪਾਰਟੀ ਦੇ ਸਾਡੇ ਨਾਲ ਆ ਜੀ ਇਹਦੇ ਵਿੱਚ, ਔਰ ਟਰੈਕਟਰ 70% ਆਮ ਵਰਕਰਾਂ ਦੇ, ਜ਼ਿਮੀਂਦਾਰਾਂ ਦੇ ਆ ਜੀ।
ਹਾਂ,
ਅਸੀਂ ਆਪ ਖੁਦ ਵੋਟਾਂ ਪਾਈਆਂ, ਅਸੀਂ ਨਾਲ ਤੁਰੇ ਹਾਂ ਜੀ, ਖੁਦ ਵੋਟਾਂ ਪਾ ਕੇ ਜੀ।
ਹਾਂ, ਜਿਵੇਂ ਪਿਛਲੀ ਵਾਰੀ ਬੜੀ ਲੰਬੀ ਲੜਾਈ ਲੜਨੀ ਪਈ ਸੀਗੀ ਸੈਂਟਰ ਦੇ ਖਿਲਾਫ, ਇਸ ਵਾਰ ਕੀ ਲੱਗ ਰਿਹਾ, ਕਿਉਂਕਿ ਮਾਹੌਲ ਉਵੇਂ ਦਾ ਹੀ ਨਜ਼ਰ ਆ ਰਿਹਾ?
ਹਾਂਜੀ ਹਾਂਜੀ। ਨਾ ਜੀ, ਇਹ ਤਾਂ ਹੈ ਹੀ ਕੁਛ ਨਹੀਂ, ਉਹ ਤਾਂ ਦਿੱਲੀ ਸੀ, ਇਹ ਤਾਂ ਹੈ ਹੀ ਜਲੰਧਰ 'ਚ ਬੈਠੇ ਆ ਜੀ।
ਹਾਂ
ਇਹ ਤਾਂ ਮਾਮੂਲੀ ਅਸੀਂ ਘਰ 'ਚ ਬੈਠੇ ਲੜਾਈ ਲੜਨੀ ਆ, ਉਹ ਤਾਂ ਹਜ਼ਾਰਾਂ ਕਿਲੋਮੀਟਰ ਚੱਲ ਕੇ ਲੋਕਾਂ ਨੇ ਸਫ਼ਰ ਤੈਅ ਕਰਕੇ ਨਿਬੇੜ ਲਈ ਲੜਾਈ ਜੀ।
ਹਾਂ ਹਾਂ, ਠੀਕ ਆ ਬਾਈ ਜੀ।
ਹਾਂਜੀ ਬਸ।
ਤਾਂ ਇਹ ਦੇਖੋ ਸਾਹਮਣੇ ਲਾਈਨ ਦੇਖੋ, ਤੁਹਾਨੂੰ ਜਿਹੜੀ ਲੱਗੀ ਨਜ਼ਰ ਆਏਗੀ ਲੰਬੀ, ਕਿੰਨੀ ਵੱਡੀ ਲਾਈਨ ਹੈ। ਇਹ ਕਿਸਾਨ ਜਿਹੜੇ ਨੇ ਟਰੈਕਟਰ ਲੈ ਕੇ ਹੁਣ ਬਾਹਰ ਨਿਕਲੇ ਹੋਏ ਨੇ। ਤਾਂ ਇਹ ਟਰੈਕਟਰ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ, ਜਲੰਧਰ ਸ਼ਹਿਰ ਤੱਕ ਜਿਹੜਾ ਉਹ ਮਾਰਚ ਜਾਏਗਾ। ਤਾਂ ਬਾਬਾ ਜੀ, ਕੀ ਲੱਗ ਰਿਹਾ ਜੀ?
ਅਸੀਂ ਭਰਾ ਇਕੱਠੇ ਹੋ ਕੇ ਚੱਲੇ ਆ, ਉਹਨੂੰ ਦੱਸਣ ਵੀ ਅਸੀਂ ਨਹੀਂ ਜ਼ਮੀਨ ਦੇਣੀ।
ਹਾਂ, ਲੱਗਦਾ ਮੰਨਣਗੀ ਸਰਕਾਰ?
ਭਰਾਵਾਂ ਦਾ ਇਕੱਠ ਟਾਈਮ ਹੈ, ਨਾ ਮੰਨੂ ਵੀ ਤਾਂ ਜਿੱਧਰ ਨੂੰ ਚੱਲੂ ਉੱਧਰ ਨੂੰ ਦੌੜਾਂਗੇ, ਦੜਾ ਕੇ ਹਟਾਂਗੇ।
ਹਾਂ, ਠੀਕ ਹੈ ਜੀ। ਤਾਂ ਇਹ ਕਿਸਾਨ ਉਹ ਪਿੰਡਾਂ ਦੇ ਨੇ, ਸਾਰੇ ਨਾਲ ਲੱਗਦੇ ਪਿੰਡਾਂ ਦੇ ਨੇ, ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਆਈਆਂ ਹੋਈਆਂ ਨੇ। ਤਾਂ ਦੇਖੋ ਹੁਣ ਸਰਕਾਰ ਮੰਨਦੀ ਹੈ ਜਾਂ ਨਹੀਂ ਮੰਨਦੀ, ਤਾਂ ਕਿਉਂਕਿ ਅਜੇ ਤੱਕ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਨੋਟੀਫਾਈ ਕਰ ਦਿੱਤੀ ਗਈ ਸੀਗੀ, ਤਾਂ ਉਸ ਤੋਂ ਬਾਅਦ ਅੱਗੇ ਜਿਹੜੀ ਆ ਉਹ ਕੀ ਪ੍ਰੋਸੈਸ ਸ਼ੁਰੂ ਹੁੰਦਾ ਜਾਂ ਫਿਰ ਕਿਸਾਨਾਂ ਦਾ ਰੋਹ ਦੇਖਦੇ ਹੋਏ ਸਰਕਾਰ ਝੁਕ ਜਾਂਦੀ ਆ, ਤਾਂ ਇਹ ਦੇਖਣ ਵਾਲੀ ਜਿਹੜੀ ਆ ਉਹ ਗੱਲ ਹੈਗੀ ਆ ਕਿ ਕਿੱਥੋਂ ਤੱਕ ਜਿਹੜਾ ਇਹ ਸੰਘਰਸ਼ ਚੱਲੇਗਾ। ਤਾਂ ਇਹ ਨੌਜਵਾਨ ਜਿਹੜੇ ਨੇ ਉਹ ਟਰੈਕਟਰਾਂ ਤੇ ਬੈਠੇ ਸਾਰੇ ਨਜ਼ਰ ਆ ਰਹੇ ਨੇ। ਤਾਂ ਬਾਈ, ਕੀ ਲੱਗ ਰਿਹਾ ਜੀ? ਤੁਸੀਂ ਪਹਿਲਾਂ ਵੀ ਸੰਘਰਸ਼ ਦੇਖਿਆ ਹੋਊਗਾ, ਨੌਜਵਾਨ ਹੈਗੇ ਹੋ, ਸਮਝ ਆ ਰਹੀ ਕੋਈ ਗੱਲ ਕਿ ਕਿੱਧਰ ਨੂੰ ਜਾ ਰਿਹਾ ਮੋਰਚਾ?
ਇੱਧਰ ਬਸ ਜਾਈ ਜਾਂਦੇ ਆਪਾਂ।
ਠੀਕ ਹੈ। ਤਾਂ ਇਹ ਨੌਜਵਾਨ ਹੈਗੇ ਨੇ ਜਿਹੜੇ ਟਰੈਕਟਰਾਂ ਦੇ ਉੱਪਰ ਬੈਠੇ ਹੋਏ ਨੇ। ਤਾਂ ਇਹ ਸ਼ੁਰੂਆਤ ਜਿਹੜੀ ਆ ਅੱਜ ਇੱਥੋਂ ਕਰ ਦਿੱਤੀ ਗਈ ਹੈ। ਦੇਖਣ ਵਾਲੀ ਗੱਲ ਹੈ ਕਿ ਇਹ ਹੁਣ ਸੰਘਰਸ਼ ਕਿੱਥੋਂ ਤੱਕ ਚੱਲਦਾ ਹੈ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਬਹੁਤ ਵਧੀਆ ਹੈ, ਪਰ ਕਿਸਾਨ ਕਹਿੰਦੇ ਨੇ ਕਿ ਸਾਨੂੰ ਇਹ ਪਾਲਿਸੀ ਮਨਜ਼ੂਰ ਨਹੀਂ ਹੈਗੀ। ਜਦੋਂ ਤੱਕ ਸਾਨੂੰ ਸੰਘਰਸ਼ ਕਰਨਾ ਪਿਆ ਉਦੋਂ ਤੱਕ ਅਸੀਂ ਸੰਘਰਸ਼ ਕਰਾਂਗੇ, ਪਰ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਸਾਨੂੰ ਮਨਜ਼ੂਰ ਨਹੀਂ ਹੈਗੀ। ਜਦੋਂ ਤੱਕ ਸਰਕਾਰ ਝੁਕਦੀ ਨਹੀਂ ਉਦੋਂ ਤੱਕ ਜਿਹੜੇ ਨੇ ਸੰਘਰਸ਼ ਇਸੇ ਤਰੀਕੇ ਦੇ ਨਾਲ ਜਾਰੀ ਰੱਖਾਂਗੇ। ਤਾਂ ਇਹ ਟਰੈਕਟਰ ਮਾਰਚ ਅੱਜ ਜਲੰਧਰ ਦੇ ਵਿੱਚ ਨਿਕਲ ਰਿਹਾ। ਲੰਬਾ ਸੰਘਰਸ਼ ਜਿਹੜਾ ਉਹ ਕਿਸਾਨਾਂ ਨੂੰ ਕਰਨਾ ਪੈ ਸਕਦਾ, ਕਿਉਂਕਿ ਸਰਕਾਰ ਦੇ ਵੱਲੋਂ ਜ਼ਮੀਨਾਂ ਜਿਹੜੀਆਂ ਨੇ ਉਹ ਨੋਟੀਫਾਈ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਇਹ ਜ਼ਮੀਨ ਜਿਹੜੀ ਆ ਲੈਂਡ ਪੂਲਿੰਗ ਦੇ ਵਿੱਚ ਆ ਰਹੀ ਹੈ। ਹੁਣ ਕਿਸਾਨ ਕਹਿੰਦੇ ਨੇ ਕਿ ਅਸੀਂ ਜਿਹੜੀ ਆ ਉਹ ਜ਼ਮੀਨ ਤਾਂ ਦੇਣੀ ਨਹੀਂ, ਪਰ ਹੁਣ ਅੱਗੇ ਦੇਖਣ ਵਾਲੀ ਗੱਲ ਆ ਕਿ ਸਰਕਾਰ ਹੁਣ ਝੁਕਦੀ ਆ ਜਾਂ ਨਹੀਂ ਝੁਕਦੀ, ਕਿਉਂਕਿ ਚਰਚਾਵਾਂ ਬਹੁਤ ਤੇਜ਼ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਉਹ ਨੁਕਸਾਨ ਹੋ ਸਕਦਾ ਜੇਕਰ ਸਰਕਾਰ ਦੇ ਵੱਲੋਂ ਫੈਸਲਾ ਜਿਹੜਾ ਉਹ ਵਾਪਸ ਨਹੀਂ ਲਿਆ ਜਾਂਦਾ। ਪਰ ਫਿਲਹਾਲ ਜਿਹੜੇ ਨੇ ਉਹ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਅੱਜ ਸ਼ੁਰੂ ਕਰ ਦਿੱਤਾ ਗਿਆ ਹੈ। ਜਗ੍ਹਾ ਜਗ੍ਹਾ ਤੇ ਟਰੈਕਟਰ ਮਾਰਚ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਦੇ ਵੱਲੋਂ ਅੱਗੇ ਕੀ ਫੈਸਲਾ ਲਿਆ ਜਾਂਦਾ, ਇਹ ਪੂਲਿੰਗ ਪਾਲਿਸੀ ਵਾਪਸ ਲਈ ਜਾਂਦੀ ਹੈ ਜਾਂ ਨਹੀਂ। ਦੇਖਦੇ ਰਹੋ #Punjab।